ਲਿਖੋ ਆਪਣੇ 14 ਤਿੰਨ ਨੂੰ ਗੇਟ ਕੀਮਾ ਦੇ ਏਰੀਏ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਕਾਫੀ ਮੀਡੀਆ ਚ ਵੀ ਉਤੇ ਬਾਰੇ ਆ ਚਰਚਾ ਕੇ ਕਿਸ ਤਰ੍ਹਾਂ ਇੱਕ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਸ ਵਨ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਉਹਦੇ ਤਹਿਤ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਜਿਹੜਾ ਮੇਨ ਕੰਮ ਹੈ ਪ੍ਰੀਵੈਂਸ਼ਨ ਡਿਟੈਕਸ਼ਨ ਦਾ ਉਹਦੇ ਚ ਡਿਟੈਕਸ਼ਨ ਨੂੰ ਪ੍ਰਾਇੋਰਟੀ ਦਿੱਤੀ ਗਈ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਦਰਪਨ ਏਸੀਪੀ सुरेंद्र ਜੀ ਅਮੋਲਕ ਸਾਡੇ ਸੀਆਈ ਇਨਚਾਰਜ 1 ਔਰ ਸਤਨਾਮ ਸਿੰਘ ਜਿਹੜੇ ਐਸਐਚਓ ਗੇਟੇ ਕੀਮਾ ਸਾਰਿਆਂ ਨੇ ਵਕਫ ਵਕਤ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਸਟ੍ਰੈਸ ਕੀਤਾ ਤਿੰਨ ਮੁਲਜ਼ਮੇਤੀ ਫੜੇ ਆ ਇੱਕ ਤਾਂ ਸਾਇਲਪ੍ਰੀ ਤੇਲੀਆ ਸੋਹੀ ਹੈ ਔਰ ਇਨੀ ਮੇਨ ਗੋਲੀ ਚਲਾਈ ਸੀ ਮੋਟਰਸਾਈਕਲ ਦੇ ਉੱਤੇ ਜਦੋਂ ਸਵਾਰ ਸੀਗੇ ਨਾਲ ਆ ਵੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਇਹ ਸਾਰੇ ਕਾਂਸਪੀਰੇਸੀ ਦੇ ਵਿੱਚ ਸੀਗਾ ਵਜਾ ਰੰਜੀਤ ਸੀ ਪਤਾ ਲੱਗੀ ਕਿ ਉਸ ਦਿਨ ਮਿਰਤਕ ਤੇ ਉਹਦੇ ਦੋ ਦੋਸਤ ਸੀਗੇ ਉਹਦੇ ਨਾਲ ਇੱਕ ਦਾ ਨਾਂ ਹੈਗਾ ਸੰਜੂ ਡੌਨ ਦੂਜਾ ਹੈਗਾ ਪੀਟਰ ਇਹ ਵੀ ਕਾਰ ਸੀਗੇ ਤੇ ਸਾਹਲਪੁਰ ਸੋਹੀ ਹੋਣਾਂ ਦੇ ਇਹਨਾਂ ਨਾਲ ਲਾਕਡਾਉਟ ਸੀਗੀ ਉਸੇ ਸਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗੇ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਗੇਟ ਕੀਮਾ ਚੌਂਕ ਕੋਲ ਜਦੋਂ ਆਏ ਤੇ ਉੱਤਰ ਕੇ ਭੱਜਣ ਲੱਗੇ ਅੰਦਰ ਪੁਲਿਸ ਸਟੇਸ਼ਨ ਵੱਲ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਜੋ ਕਿ ਮ੍ਰਿਤਕ ਜਿਹੜੇ ਹੈਗੇ ਆ ਵੈਨੂ ਰਾਜਵੀਰ ਸੇਠੀ ਉਲਫ ਵੈਨੂ ਦੀ ਉਚਾਰੇ ਦੀ ਮੌਤ ਹੋ ਗਈ ਉਸ ਤੇ ਉਹ ਜਿਹੜੇ ਦੂਸਰੇ ਦੋ ਬੰਦੇ ਉਹ ਉਹਨਾਂ ਦੀ ਤੇ ਉੱਤੇ ਗੋਲੀ ਨਹੀਂ ਲੱਗੀ ਬਚਾਅ ਹੋ ਗਿਆ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸਾਹਿਲਪ੍ਰੀਤ ਜਿਹੜਾ ਸੋਹੀ ਹੈ ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀਕ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਸਣੇ ਉਸ ਤੋਂ ਬਾਅਦ ਜਿਹੜੇ ਦੁਜੇ ਆਵੇ ਤੇ ਦੂਜਾ ਹੈਗਾ ਸੰਜੂ ਰੰਦਾਵਾ ਫਤਾਪੁਰ ਦੇ ਰੀਏ ਦੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਤੋਂ ਉੱਤੇ ਰਾਈਡ ਕਰਦੇ ਦੋਨੇ ਫੜੇ ਐ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਇੱਕ ਮੰਨਦਾ ਕਿ ਕਿਉਂਕਿ ਇੱਕ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ ਇਹਦੇ 'ਚ ਜਿਹੜੀ ਬੇਸਿਕ ਪੁੱਛਗਿੱਛ ਤੇ ਪਤਾ ਲੱਗਿਆ ਕਿ ਜਿਹੜਾ ਸਾਹਲਪ੍ਰੀਤ ਹੈਗਾ 엘ियस 소히 ਇਹਦੇ ਖਿਲਾਫ 8 ਮੁਕੱਦਮੇ ਪਹਿਲਾਂ ਹੀ ਦਰਜ ਐ ਲੇਟੈਸਟ ਜਿਹੜਾ ਮੁਕੱਦਮਾ ਹੈਗਾ ਉਹ 307 ਦਾ ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਾਈਆਂ ਸੀ ਬੀ ਡਿਵੀਜ਼ਨ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਪਰਚਾ ਦਰਜ ਐ ਬੀ ਡਿਵੀਜ਼ਨ ਚ ਬਾਕੀ ਲੜਾਈ ਝਗੜੇ ਦੇ ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ ਗੋਲੀ ਚਲਾਉਣਾ ਅਸਲਾ ਐਕਟ ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਖੋਨੇ ਸਾਰੇ ਕਈ ਤਰ੍ਹਾਂ ਦੇ ਹੀਨਸ ਕ੍ਰਾਈਮ ਜਿਹੜੇ ਸਾਇਲਪ੍ਰੀਤ ਸੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਰਸਾਉਂਦਾ ਔਰ ਜਿਹੜਾ ਲੜਕਾ ਸੰਜੂਰ ਰੰਧਾਵਾ ਇਹਦੇ ਖਿਲਾਫ ਵੀ 336 ਔਰ 25 ਆਰਮਜ਼ ਐਕਟ ਦਾ ਅਸਲਾ ਐਕਟ ਦਾ ਗੇਟ ਕੀਮਾ ਦਾ ਮੁਕੱਦਮਾ ਹੈ 2022 ਦਾ ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਆ ਔਰ ਜਿਹੜਾ ਅਭੀ ਆ ਉਹਦੇ ਖਿਲਾਫ ਕ੍ਰਿਮੀਨਲ ਰਿਕਾਰਡ ਚ ਅਜੇ ਕੁਝ ਨਹੀਂ ਪਾਇਆ ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਆ ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਾਂਸਪੀਰੇਸੀ ਆ ਉਹਦੇ ਚ ਵੀ ਕਾਫੀ ਲੋਕ ਹੈਗੇ ਜੋ ਐਫ ਆਈ ਆਰ ਚ ਵੀ ਉਹਨਾਂ ਨੇ ਲਿਖਾਇਆ ਉਹ ਸਾਰੇ ਹੁਣ ਉਸਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਔਰ ਸਾਇਲਪੀਸ ਸੋਈਦਾ ਹੀ ਪਤਾ ਲੱਗਿਆ ਕਿ ਇਹਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤਿੰਨ ਜਿਵੇਂ ਸਪੋਇਲਡ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ 12ਵੀਂ ਪਾਸ ਨੇ ਤਕਰੀਬਨ 30 ਸਾਲ ਦੀ ਉਮਰ ਹੈ ਨਾ ਸਾਰਾਂ ਦਾ ਔਰ 11ਵੀਂ ਐ 12ਵੀਂ ਐ ਤਿੰਨਾ ਚੋਂ ਔਰ ਮੇਨਲੀ ਇਹ ਕ੍ਰਾਈਮ ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਤੁਰੇ ਫਿਰਦੇ ਆ ਤੋਂ ਮੈਂ ਇਹ ਵੀ ਗੱਲ ਸਮਝਦਾ ਕਿ ਚਲੋ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ ਉਸ ਤੋਂ ਇਲਾਵਾ ਕ੍ਰਾਈਮ ਅੱਗੇ ਵੀ ਪ੍ਰਿਵੈਂਟ ਹੋਇਆ ਹੈ ਬਿਕੋਜ਼ ਜਿਹੜੇ ਬੰਦੇ ਇਹੋ ਜਿਹੇ ਨਜਾਇਜ਼ ਪਿਸਤੌਲ ਲੈ ਕੇ ਘੁੰਮ ਰਹੇ ਔਰ ਇੰਨੇ ਮੁਕਦਮੇ ਉਹਨਾਂ ਦੇ ਖਿਲਾਫ ਦਰਜ ਹੈ। ਤਾਂ ਉਹ ਬਾਕੀ ਉਹਨਾਂ ਦੇ ਰੈਸ ਤੋਂ ਬਾਅਦ ਨੈਚੁਰਲੀ ਹੋਰ ਵੀ ਕ੍ਰਾਈਮ ਜਿਹੜਾ ਪ੍ਰੀਵੈਂਟ ਹੋਏਗਾ।